ਦੋਸਤੋ, ਅੱਜ ਦੀ ਇਹ ਵੀਡੀਓ ਇੱਕ ਕਹਾਣੀ ਤੇ ਬਣਾਈ ਗਈ ਹੈ। ਇਹ ਕਹਾਣੀ ਹੈ ਇੱਕ ਫਕੀਰ ਭੋਲੇ ਦੀ। ਉਸ ਦੇ ਨਾਮ ਦੇ ਨਾਲ ਨਾਲ ਉਹ ਸੱਚਮੁੱਚ ਇੱਕ ਭੋਲਾ ਤੇ ਦਿਲ ਦਾ ਸਾਫ਼ ਇਨਸਾਨ ਸੀ। ਉਹ ਹਮੇਸ਼ਾ ਰੱਬ ਤੇ ਵਿਸ਼ਵਾਸ ਕਰਿਆ ਕਰਦਾ ਸੀ। ਉਸ ਦੇ ਘਰ ਵਿੱਚ ਇੰਨੀ ਗਰੀਬੀ ਹੋਣ ਦੇ ਬਾਵਜੂਦ ਉਹ ਕਦੇ ਉਦਾਸ ਨਹੀਂ ਸੀ ਹੁੰਦਾ। ਉਸ ਦੇ ਕੱਪੜੇ ਅੱਧ ਫਟੇ ਤੇ ਮੈਲੇ ਪਏ ਹੁੰਦੇ ਸਨ। ਉਸ ਦੀ ਗਰੀਬੀ ਵੇਖ ਰੋਜ਼ ਉਸ ਨੂੰ ਕੋਈ ਨਾ ਕੋਈ ਕੁਝ ਖਾਣ ਨੂੰ ਦੇ ਜਾਂਦਾ ਤੇ ਉਹ ਰੱਬ ਦਾ ਦਿੱਤਾ ਸਮਝ ਕੇ ਰੱਬ ਦਾ ਸ਼ੁਕਰ ਕਰ ਖਾ ਲੈਂਦਾ। ਦੂਜੀ ਤਰਫ ਉਸ ਪਿੰਡ ਦਾ ਰਾਜਾ ਹੁਸਨ ਸੀ। ਰਾਜਾ ਹੁਸਨ ਦੇ ਕੋਲ ਸਭ ਕੁਝ ਸੀ, ਪਰ ਫਿਰ ਵੀ ਉਸ ਦਾ ਮਨ ਹਮੇਸ਼ਾ ਉਦਾਸ ਰਹਿੰਦਾ ਸੀ। ਉਸਨੇ ਇਸ ਬਾਰੇ ਆਪਣੇ ਵਜ਼ੀਰ ਨਾਲ ਗੱਲ ਕੀਤੀ। ਉਸਨੇ ਵਜ਼ੀਰ ਨੂੰ ਕਿਹਾ ਕਿ ਉਸ ਕੋਲ ਸਭ ਕੁਝ ਹੈ, ਪੈਸਾ ਹੈ, ਸ਼ੋਹਰਤ ਹੈ, ਪਰ ਫਿਰ ਵੀ ਉਸਦੇ ਮਨ ਵਿੱਚ ਸ਼ਾਂਤੀ ਨਹੀਂ ਹੈ। ਰਾਜੇ ਹੁਸਨ ਨੇ ਵਜ਼ੀਰ ਨੂੰ ਕਿਹਾ ਕਿ ਪਿੰਡ ਵਿੱਚ ਜਿਹੜਾ ਵੀ ਇਨਸਾਨ ਹਮੇਸ਼ਾ ਖੁਸ਼ ਰਹਿੰਦਾ ਹੈ, ਉਹ ਉਸ ਨੂੰ ਲੈ ਕੇ ਆਵੇ। ਉਹ ਉਸ ਤੋਂ ਖੁਸ਼ ਰਹਿਣ ਦਾ ਤਰੀਕਾ ਪੁੱਛੇਗਾ। ਵਜ਼ੀਰ ਨੇ ਪਿੰਡ ਵਿੱਚ ਜਾ ਕੇ ਸਭ ਤੋਂ ਖੁਸ਼ ਇਨਸਾਨ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਲੱਭਣ ਤੋਂ ਬਾਅਦ ਵਜ਼ੀਰ ਦੀ ਨਜ਼ਰ ਭੋਲੇ ਵੱਲ ਪਈ। ਉਸਨੇ ਵੇਖਿਆ ਕਿ ਭੋਲੇ ਕੋਲ ਕੁਝ ਵੀ ਨਹੀਂ ਹੈ, ਪਰ ਫਿਰ ਵੀ ਉਹ ਬਹੁਤ ਖੁਸ਼ ਰਹਿੰਦਾ ਹੈ। ਵਜ਼ੀਰ ਨੇ 2-3 ਦਿਨ ਭੋਲੇ ਤੇ ਨਜ਼ਰ ਰੱਖੀ। ਭੋਲਾ ਸਭ ਨਾਲ ਬਹੁਤ ਪਿਆਰ ਨਾਲ ਵਿਹਾਰ ਕਰਦਾ ਸੀ ਤੇ ਹਮੇਸ਼ਾ ਉਸ ਰੱਬ ਦਾ ਸ਼ੁਕਰ ਕਰਿਆ ਕਰਦਾ ਸੀ। ਵਜ਼ੀਰ ਨੇ ਇਹ ਗੱਲ ਜਾ ਕੇ ਰਾਜੇ ਦੇ ਕੰਨੀਂ ਪਾਈ। ਵਜ਼ੀਰ ਨੇ ਰਾਜੇ ਨੂੰ ਪੁੱਛਿਆ ਕਿ ਅਸੀਂ ਭੋਲੇ ਨੂੰ ਲੈ ਕੇ ਆਈਏ? ਤਾਂ ਭੋਲੇ ਦੀਆਂ ਗੱਲਾਂ ਸੁਣ ਕੇ ਰਾਜੇ ਨੇ ਖੁਦ ਭੋਲੇ ਕੋਲ ਜਾਣ ਦਾ ਫੈਸਲਾ ਲਿਆ। ਅਗਲੇ ਦਿਨ ਰਾਜਾ ਭੋਲੇ ਨੂੰ ਮਿਲਣ ਲਈ ਉਸਦੇ ਕੋਲ ਪਹੁੰਚਿਆ। ਭੋਲੇ ਨੇ ਉਹੀ ਫਟੇ ਪੁਰਾਣੇ ਮੈਲੇ ਕੱਪੜੇ ਪਾਏ ਸਨ ਤੇ ਸ਼ੁਕਰ ਸ਼ੁਕਰ ਮੂੰਹੋਂ ਦੁਹਰਾਉਂਦਾ ਸੀ। ਉਸ ਦੀ ਹਾਲਤ ਵੇਖ ਕੇ ਹੁਸਨ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਉਹ ਭੋਲੇ ਦੇ ਕੱਚੇ ਮਕਾਨ ਵਿੱਚ ਜਾ ਵੜਿਆ ਤੇ ਭੋਲੇ ਨੂੰ ਦੱਸਿਆ ਕਿ ਉਹ ਇੱਥੇ ਦਾ ਰਾਜਾ ਹੈ ਤੇ ਉਸ ਨੂੰ ਦੱਸਿਆ ਕਿ ਉਹ ਆਪਣੇ ਮਨ ਨੂੰ ਖੁਸ਼ ਰੱਖਣ ਦਾ ਤਰੀਕਾ ਲੱਭਣ ਲਈ ਆਇਆ ਹੈ। ਭੋਲੇ ਨੇ ਬੜੀ ਖੁਸ਼ੀ ਨਾਲ ਰਾਜੇ ਦਾ ਸਵਾਗਤ ਕੀਤਾ ਤੇ ਰਾਜਾ ਉਸ ਕੋਲ ਉਸ ਦੀ ਖੁਸ਼ੀ ਦਾ ਤਰੀਕਾ ਪੁੱਛਣ ਲੱਗਾ। ਹੁਸਨ ਨੇ ਕਿਹਾ, ਭੋਲਿਆ, ਤੇਰੇ ਕੋਲ ਤਾਂ ਪੱਕੀ ਨਾ ਛੱਤ ਹੈ, ਨਾ ਪਾਉਣ ਲਈ ਚੰਗੇ ਕੱਪੜੇ ਹਨ ਤੇ ਨਾ ਖਾਣ ਲਈ ਦੋ ਵਕਤ ਦੀ ਰੋਟੀ ਹੈ, ਤੇ ਫਿਰ ਵੀ ਤੂੰ ਉਸ ਰੱਬ ਦਾ ਸ਼ੁਕਰ ਕਰਦਾ ਰਹਿੰਦਾ ਹੈ। ਕਿਉਂ? ਤੂੰ ਇੰਨਾ ਖੁਸ਼ ਕਿਵੇਂ ਰਹਿ ਸਕਦਾ ਹੈ? ਭੋਲੇ ਨੇ ਹੱਸ ਕੇ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਇਹਨਾਂ ਚੀਜ਼ਾਂ ਦੀ ਫਿਕਰ ਮੈਂ ਕਿਉਂ ਕਰਾਂ, ਜਦ ਜਨਮ ਦੇਣ ਵਾਲਾ ਉਹ ਪਰਮਾਤਮਾ ਹੈ, ਤਾਂ ਦੋ ਵਕਤ ਦੀ ਰੋਟੀ ਦੀ ਵੀ ਉਸੇ ਦੀ ਹੀ ਜ਼ਿੰਮੇਵਾਰੀ ਹੈ।
ਕੱਪੜਿਆਂ ਦੀ ਗੱਲ ਕਰੀਏ ਤਾਂ ਕੱਪੜਿਆਂ ਵਿੱਚੋਂ ਕੁਝ ਨਹੀਂ ਰੱਖਿਆ। ਕੱਪੜੇ ਪਾਉਣ ਵਾਲਾ ਇਨਸਾਨ ਚੰਗਾ ਹੋਣਾ ਚਾਹੀਦਾ ਹੈ। ਰਹੀ ਗੱਲ ਛੱਤ ਦੀ, ਤਾਂ ਇੱਥੇ ਕਿਸੇ ਦਾ ਕੱਲ੍ਹ ਦਾ ਪੱਕਾ ਨਹੀਂ ਹੈ, ਤਾਂ ਇਹ ਪੱਕੀ ਛੱਤ ਕੀ ਕਰਨੀ ਹੈ? ਉਸ ਦੀਆਂ ਗੱਲਾਂ ਸੁਣ ਕੇ ਰਾਜਾ ਹੁਸਨ ਸ਼ਾਂਤ ਹੋ ਗਿਆ ਤੇ ਸੋਚਣ ਲੱਗਾ। ਭੋਲੇ ਨੇ ਰਾਜੇ ਹੁਸਨ ਨੂੰ ਕਿਹਾ ਕਿ ਦੇਣ ਵਾਲਾ ਉਹ ਪਰਮਾਤਮਾ ਹੈ। ਜੇਕਰ ਉਸਨੇ ਤੁਹਾਨੂੰ ਐਸ਼ੋ ਆਰਾਮ ਦਿੱਤਾ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਸ ਨੂੰ ਭੁੱਲ ਕੇ ਬੈਠ ਜਾਵੋ। ਸਵੇਰੇ ਉੱਠ ਉਸ ਦਾ ਨਾਮ ਜ਼ਰੂਰ ਲਿਆ ਕਰੋ। ਇਹ ਮਨ ਨੂੰ ਵੀ ਪਤਾ ਹੈ ਕਿ ਇੱਕ ਦਿਨ ਸਭ ਕੁਝ ਖਤਮ ਹੋ ਜਾਣਾ ਹੈ, ਇਸ ਕਾਰਨ ਇਹ ਉਦਾਸ ਰਹਿੰਦਾ ਹੈ। ਇਸ ਲਈ ਉਸ ਪਰਮਾਤਮਾ ਦਾ ਨਾਮ ਹੀ ਇਸ ਨੂੰ ਖੁਸ਼ ਰੱਖ ਸਕਦਾ ਹੈ। ਮਰਨ ਤੋਂ ਬਾਅਦ ਸਿਰਫ ਭਗਤੀ ਹੀ ਸਾਨੂੰ ਮੁਕਤੀ ਦਵਾ ਸਕਦੀ ਹੈ, ਨਹੀਂ ਤਾਂ ਇਸ 84 ਦੀ ਜੂਨ ਵਿੱਚ ਬਾਰ-ਬਾਰ ਆ ਇਹ ਮਨ ਉਦਾਸ ਹੀ ਰਹੇਗਾ। ਰਾਜੇ ਨੂੰ ਭੋਲੇ ਦੀ ਗੱਲ ਸਮਝ ਲੱਗ ਗਈ। ਭੋਲੇ ਨੇ ਰਾਜੇ ਨੂੰ ਕਿਹਾ ਕਿ ਉਸ ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ, ਤੁਹਾਨੂੰ ਉਸ ਦਾ ਹਰ ਵੇਲੇ ਸ਼ੁਕਰ ਕਰਨਾ ਚਾਹੀਦਾ ਹੈ। ਰਾਜਾ ਹੁਣ ਸਭ ਸਮਝ ਗਿਆ ਸੀ। ਉਹ ਚੁੱਪਚਾਪ ਆਪਣੇ ਮਹਿਲ ਵਾਪਸ ਚਲਾ ਗਿਆ ਤੇ ਉਸ ਪਰਮਾਤਮਾ ਦੀ ਭਗਤੀ ਵਿੱਚ ਜੁਟ ਗਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਕੋਲ ਜੋ ਕੁਝ ਵੀ ਹੈ, ਜਿੰਨਾ ਕੁਝ ਵੀ ਹੈ, ਹਮੇਸ਼ਾ ਉਨੇ ਵਿੱਚ ਖੁਸ਼ ਰਹਿਣਾ ਸਿੱਖੋ। ਕਦੇ ਵੀ ਉਸ ਪਰਮਾਤਮਾ ਕੋਲੋਂ ਹੋਰ ਦੀ ਮੰਗ ਨਾ ਕਰੋ। ਮੰਗਣਾ ਹੈ ਤਾਂ ਉਸ ਪਰਮਾਤਮਾ ਕੋਲੋਂ ਉਸ ਨੂੰ ਮੰਗੋ, ਜਿਸ ਨਾਲ ਤੁਹਾਡੀ ਇਹ ਜੂਨੀ ਇੱਕ ਚੰਗੇ ਲੇਖੇ ਲੱਗ ਜਾਵੇ।